ਸੱਜਣ ਹਨ ਭੈਣ ਭਰਾ ਹਨ ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ 골ਡਨ ਚਾਂਸ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਐਮਪੀ ਦੀ ਸੀਟ ਤੇ ਉਹਨਾਂ ਨੇ ਲੜਨਾ ਹੈ ਚੋਣ ਜਿਤਾਈਏ ਤੇ ਹੁਣ ਮੌਕਾ ਆ ਗੁਰੂ ਦੇ ਸਿੰਘਾਂ ਦੀ ਜਿਹੜਾ ਜੁਰਤ ਨਾਲ ਗੱਲ ਕਰਨ ਵਾਲਾ ਸਿੰਘ ਹੈ ਤੇ ਜੇ ਐਮਪੀ ਬਣਿਆ ਤੇ ਗਵਰਨਮੈਂਟ ਦੀਆਂ ਅੱਖਾਂ ਚੱਖਾਂ ਪਾ ਕੇ ਹਕੂਮਤਾਂ ਦੀਆਂ ਅੱਖਾਂ ਚੱਖਾਂ ਪਾ ਕੇ ਗੱਲ ਕਰਨ ਵਾਲਾ টেবিল টক ਕਰਨ ਵਾਲਾ اور انہاں دی مت وچ جو ساری گل سمجھا ਸਕਦਾ ہے انندپور صاحب ਦਾ ਮਤਾ ਪਾਣੀਆਂ ਦੇ ਚੰਡੀਗੜ੍ਹ ਦਾ ਰੌਲਾ ਹੋਰ بڑے مسئلے ਹਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੁਲਾਮੀ ਦਾ احساس ਕਰਵਾ ਰਹੇ ਹੈ ਇਹ ਸਾਨੂੰ حکومتਾਂ ਸਿੱਖਾਂ ਨਾਲ ਘਟ ਗਿਣਤੀਆਂ ਨਾਲ ਟੱਕਾ ਕਰਦੀਆਂ ਆਈਆਂ ਤੇ ਜੇ ਭਾਈ અમਰਪਾਲ ਸਿੰਘ ਜਿੱਤ ਕੇ ਐਮਪੀ ਬਣ ਕੇ ਸਭਾ ਚ ਜਾਂਦੇ ਆ ਪਾਰਲੀਮੈਂਟ ਵਿੱਚ ਜਾਂਦੇ ਆ ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ ਹੁਣ ਖਡੂਰ ਸਾਹਿਬ ਵਾਲਿਓ ਸੁਨਹਿਰੀ ਮੌਕਾ ਤੇ ਜੇ ਹੁਣ ਮੌਕਾ ਖੰਝਾ ਲਿਆ ਤੇ ਮੁੜ ਕੇ ਇਸ ਬੋਡੀ ਤੇ ਜੋ ਨਰ ਚੁੱਕ ਕੇ ਤੇ ਜੇ ਚੁੱਕ ਗਏ ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਪਰ ਹੁਣ ਮੇਰੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਡੂਰ ਸਾਹਿਬ ਦੇ ਜਿੰਨੇ ਵੀ ਸੱਜਣ ਹਨ ਭੈਣ ਭਰਾ ਹਨ ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ 골ਡਨ ਚਾਂਸ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ MP ਦੀ ਸੀਟ ਤੇ ਉਹਨਾਂ ਨੇ ਲੜਨਾ ਹੈ ਚੋਣ ਜਿਤਾਈਏ ਤੇ ਹੁਣ ਮੌਕਾ ਆ ਗੁਰੂ ਦੇ ਸਿੰਘਾਂ ਦੀ ਜਿਹੜਾ ਜੁਰਤ ਨਾਲ ਗੱਲ ਕਰਨ ਵਾਲਾ ਸਿੰਘ ਹੈ ਤੇ ਜੇ MP ਬਣਿਆ ਤੇ ਗਵਰਨਮੈਂਟ ਦੀਆਂ ਅੱਖਾਂ ਚੱਖਾਂ ਪਾ ਕੇ ਹਕੂਮਤਾਂ ਦੀਆਂ ਅੱਖਾਂ ਚੱਖਾਂ ਪਾ ਕੇ ਗੱਲ ਕਰਨ ਵਾਲਾ ਟੇਬਲ ਟॉक ਕਰਨ ਵਾਲਾ ਔਰ ਉਹਨਾਂ ਦੀ ਮਤ ਵਿੱਚ ਜੋ ਸਾਰੀ ਗੱਲ ਸਮਝਾ ਸਕਦਾ ਹੈ ਆਨੰਦਪੁਰ ਸਾਹਿਬ ਦਾ ਮਤਾ ਪਾਣੀਆਂ ਦੇ ਚੰਡੀਗੜ੍ਹ ਦਾ ਰੌਲਾ ਹੋਰ بڑے ਮਸਲੇ ਹਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਇਹ ਸਾਨੂੰ ਹਕੂਮਤਾਂ ਸਿੱਖਾਂ ਨਾਲ ਘੱਟ ਗਿਣਤੀਆਂ ਨਾਲ ਟੱਕਾ ਕਰਦੀਆਂ ਆਈਆਂ ਤੇ ਜੇ ਭਾਈ ਅਮਰਤਪਾਲ ਸਿੰਘ ਜੀ ਜਿੱਤ ਕੇ ਐਮਪੀ ਬਣ ਕੇ ਸਭਾ 'ਚ ਜਾਂਦੇ ਆ ਪਾਰਲੀਮੈਂਟ ਵਿੱਚ ਜਾਂਦੇ ਆ ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ ਹੁਣ ਖਡੂਰ ਸਾਹਿਬ ਵਾਲਿਓ ਸੁਨਹਿਰੀ ਮੌਕਾ ਤੇ ਜੇ ਹੁਣ ਮੌਕਾ ਖੰਝਾ ਲਿਆ ਤੇ ਮੁੜ ਕੇ ਇਸ ਬੋਡੀ ਤੇ ਜੋ ਨਰ ਚੁੱਕ ਕੇ ਤੇ ਜੇ ਚੁੱਕ ਗਏ ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਪਰ ਹੁਣ ਮੇਰੀ ਬੇਨਤੀ ਹੈ ਆਪਾਂ ਕੀ ਗੱਲ ਕਰਨ ਵਾਲਾ ਟੇਬਲ ਟਾਕ ਕਰਨ ਵਾਲਾ ਔਰ ਉਹਨਾਂ ਦੀ ਮਤ ਵਿੱਚ ਜੋ ਸਾਰੀ ਗੱਲ ਸਮਝਾ ਸਕਦਾ ਹੈ ਆਨੰਦਪੁਰ ਸਾਹਿਬ ਦਾ ਮਤਾ ਪਾਣੀਆਂ ਦੇ ਚੰਡੀਗੜ੍ਹ ਦਾ ਰੌਲਾ ਹੋਰ بڑے ਮਸਲੇ ਹਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਇਹ ਸਾਨੂੰ ਹਕੂਮਤਾਂ ਸਿੱਖਾਂ ਨਾਲ ਘੱਟ ਗਿਣਤੀਆਂ ਨਾਲ ਟੱਕਾ ਕਰਦੀਆਂ ਆਈਆਂ ਤੇ ਜੇ ਭਾਈ ਅਮਰਤਪਾਲ ਸਿੰਘ ਜੀ ਜਿੱਤ ਕੇ ਐਮਪੀ ਬਣ ਕੇ ਸਭਾ ਚ ਜਾਂਦੇ ਆ ਪਾਰਲੀਮੈਂਟ ਵਿੱਚ ਜਾਂਦੇ ਆ ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ ਹੁਣ ਖਡੂਰ ਸਾਹਿਬ ਵਾਲਿਓ ਸੁਨਹਿਰੀ ਮੌਕਾ ਤੇ ਜੇ ਹੁਣ ਮੌਕਾ ਖੰਝਾ ਲਿਆ ਤੇ ਮੁੜ ਕੇ ਇਸ ਬੋਡੀ ਤੇ ਜੋ ਨਰ ਚੁੱਕ ਕੇ ਤੇ ਜੇ ਚੁੱਕ ਗਏ ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਪਰ ਹੁਣ ਮੇਰੀ ਬੇਨਤੀ ਹੈ